ਤੁਸੀਂ ਵੇਖ ਰਹੇ ਹੋ ABP Sanjha, ਜੋਸ਼, ਜਜ਼ਬਾ, ਜਨੂੰਨ।
Punjab 'ਚ ਅਫੀਮ ਦੀ ਖੇਤੀ ਤੇ ਸਿਆਸੀ ਘਚੋਲ ਮਚਿਆ ਹੋਇਆ ਹੈ। ਦਰਅਸਲ ਪਟਿਆਲਾ ਤੋਂ ਐਮਪੀ ਡਾਕਟਰ ਧਰਮਵੀਰ ਗਾਂਧੀ ਲੰਬੇ ਸਮੇਂ ਤੋਂ ਇਹ ਮੰਗ ਕਰ ਰਹੇ ਨੇ ਕਿ punjab ਸਰਕਾਰ ਨੂੰ ਅਫੀਮ ਦੀ ਖੇਤੀ ਦੀ ਖੁੱਲ੍ਹ ਦੇਣੀ ਚਾਹੀਦੀ ਹੈ। ਜਦੋਂ ਡਾਕਟਰ ਗਾਂਧੀ ਦੇ ਇਸ ਮੰਗ ਦਾ ਸਮਰਥਨ punjab ਦੇ ਕੈਬਨਿਟ ਮੰਤਰੀ navjot singh sidhu ਨੇ ਕੀਤਾ, ਤਾਂ ਉਹਨਾਂ ਦੇ ਆਪਣੇ ਹੀ ਸਾਥੀ ਮੰਤਰੀ ਤ੍ਰਿਪਤ ਰਜਿੰਦਰ ਸਿੰਘ ਬਾਜਵਾ ਨੇ ਵਿਰੋਧ ਦਾ ਝੰਡਾ ਚੁੱਕ ਲਿਆ।
ਬਹੁਤ ਸਿਆਣੀ ਗੱਲ ਕਰ ਰਹੇ ਆ ਧਰਮਵੀਰ ਗਾਂਧੀ ਜੀ, ਬਹੁਤ ਸਿਆਣੀ ਗੱਲ ਕਰ ਰਹੇ ਆ। ਮੈਂ ਪਿੰਡਾਂ ਦੇ ਵਿੱਚ ਉਸ ਸਮੇਂ ਦੇ ਵਿੱਚ ਗਵਾਹ ਵੀ ਮੇਰਾ ਤਾਇਆ ਜਾ ਕੇ ਹਸਪਤਾਲ ਤੋਂ ਪਰਚੀ ਲੈ ਕੇ ਅਫੀਮ ਦੀ ਉਹ ਲੈ ਕੇ ਆਉਂਦਾ ਹੁੰਦਾ ਸੀਗਾ ਔਰ ਲੰਮੀ ਉਮਰ ਜੀਏ, ਇੱਕ ਤਰ੍ਹਾਂ ਦੀ ਦਵਾਈ ਦੇ ਰੂਪ ਦੇ ਵਿੱਚ ਉਹਨੂੰ ਯੂਜ਼ ਕਰਦੇ ਸੀਗੇ। ਲੇਕਿਨ ਜਿਹੜਾ ਇਹ ਮਜੀਠੀਏ ਨੇ ਚਿੱਟਾ ਲਿਆਂਦਾ, ਇਹ ਮਤਲਬ ਸਾਲ-ਸਾਲ ਦੇ ਵਿੱਚ ਇਹ ਮਾਵਾਂ ਅੱਜ ਆਪਣੇ ਕਨੇੜਿਆਂ ਦੇ ਉੱਤੇ ਪੁੱਤਾਂ ਦੇ ਵਿਛੋੜਿਆਂ ਦਾ ਬੋਝ ਚੱਕ ਰਹੀਆਂ ਨੇ ਤੇ ਮੈਂ ਸਮਰਥਨ ਕਰਦਾ ਹਾਂ।
ਸਾਹਿਬ ਦੇ ਜਾਤੀ ਵਿਊਜ਼ ਨੇ, ਗਵਰਨਮੈਂਟ ਦਾ ਵਿਊ ਨਹੀਂ, ਨਾ ਪਾਰਟੀ ਦਾ ਵਿਊ ਹੈ। ਇਸ ਕਰਕੇ ਸਿੱਧੂ ਸਾਹਿਬ ਆਪਣੇ ਵਿਊਜ਼ ਜਿਸ ਤਰ੍ਹਾਂ ਮਰਜ਼ੀ ਦੇ ਸਕਦੇ ਨੇ, ਮੈਂ ਉਹਨਾਂ ਨੂੰ ਕੋਈ ਰੋਕ ਨਹੀਂ ਸਕਦਾ, ਪਰ ਸਰਕਾਰ ਦਾ ਵਿਊ ਨਹੀਂ, ਪਾਰਟੀ ਦਾ ਵਿਊ ਨਹੀਂ, ਮੇਰਾ ਵਿਊ ਨਹੀਂ।
ਇਹ ਤੁਹਾਡੇ ਮੁਤਾਬਿਕ ਕਿ ਇਹ ਜਿਹੜਾ ਵਿਊ ਹੈ, ਇਹ ਉਹਨਾਂ ਦੀ ਸੋਚ ਹੈ, ਇਹ ਸਹੀ ਹੈ? ਕਿਉਂਕਿ ਇਹ ਇੰਪਲੀਮੈਂਟ ਤੇ ਸਾਰੇ punjab ਤੇ ਹੋਣੀ ਹੈ।
ਉਹਨਾਂ ਦੀ ਆਪਣੀ ਸੋਚ ਨਹੀਂ, ਉਹਨਾਂ ਦੇ ਕਹਿਣ ਤੇ ਥੋੜਾ ਇੰਪਲੀਮੈਂਟ ਹੋ ਜਾਣੀ। He is not everything. ਨਾ ਮੈਂ ਸਾਰਾ ਕੁਛ ਆ, ਨਾ ਉਹ navjot sidhu. ਇੱਕ ਟੀਮ ਹੈ, ਕੈਬਨਿਟ ਹੈ, ਕੈਬਨਿਟ ਬਹਿ ਕੇ ਫੈਸਲਾ ਕਰੇਗੀ ਅੰਡਰ ਲੀਡਰਸ਼ਿਪ Captain ਅਮਰਿੰਦਰ ਸਿੰਘ। ਜੋ ਫੈਸਲਾ ਕਰਨਗੇ ਉਹ ਪਾਲਿਸੀ ਬਣੇਗੀ। ਸਿੱਧੂ ਸਾਹਿਬ ਦੇ ਵਿਊਜ਼ ਨੇ, ਉਹਨਾਂ ਨੇ ਕੋਈ ਇੰਪਲੀਮੈਂਟ ਤਾਂ ਨਹੀਂ ਕਰ ਦਿੱਤਾ, ਉਹਨਾਂ ਦਾ ਇੱਕ ਸੁਜੈਸ਼ਨ ਦਿੱਤੀ ਸਰਕਾਰ ਨੂੰ। ਸੋ ਆਊਟ ਆਫ the proportion ਨਾ ਖੜੋ ਉਹਨੂੰ, ਕੋਈ ਗੱਲ ਨਹੀਂ।
ਤੁਸੀਂ ਵੇਖ ਰਹੇ ਹੋ ABP Sanjha, ਜੋਸ਼, ਜਜ਼ਬਾ, ਜਨੂੰਨ।